ਕੀ ਕਰਨਾ ਹੁਣ ਵੋਟਾਂ ਦਾ?
ਰੱਬਾ,
ਵੋਟਾਂ ਦਾ ਲੋਕੀ ਦੁਖੀ ਆ ਕਿ ਜਾਂ ਕਿੱਦਾਂ ਸੁਖੀ?
ਲੋਕੀ ਸਾਰੇ ਦੁਖੀ ਨੇ ਦੋਵਾਂ ਸਰਕਾਰਾਂ ਤੋਂ, ਤੁਹਾਨੂੰ ਸਿੱਧੀ ਗੱਲ ਦੱਸੀ।
ਸਹੀ
ਅਸੀਂ ਤਾਂ ਕਹਿੰਦੇ ਬਾਦਲ ਦੀ ਸਰਕਾਰ ਆਏ,
ਹੈਂ,
ਉਹਦੀ ਬਾਦਲ ਦੀ।
ਸੁਖਬੀਰ ਬਣੇ।
ਹਾਂ, ਉਹ ਬਣੇ।
ਤੁਸੀਂ ਵੋ ਹੁਣ ਵੋਟਾਂ ਪਾਓਗੇ?
ਅਸੀਂ ਪੂਰੀਆਂ ਪਾਵਾਂਗੇ, ਇੱਕ ਤਾਣ ਕੇ ਪਾਵਾਂਗੇ ਇਹਨਾਂ ਨੂੰ ਬਿਲਕੁਲ।
ਤੇ ਪਾ ਤੁਸੀਂ ਅੱਗੇ ਇਹਨਾਂ ਨੂੰ ਵੀ ਤੇ ਤੁਸੀਂ ਪਾਈਆਂ ਝਾੜੂ ਵਾਲਿਆਂ ਨੂੰ।
ਉਹ ਝਾੜੂ ਵਾਲਿਆਂ ਲੋਕਾਂ ਪਾਤੀਆਂ, ਬਹੁਤੀ ਜਨਾਨੀਆਂ ਪਾਈਆਂ, ਗਿਆਰਾਂ ਗਿਆਰਾਂ ਸੌ ਦੇ ਪਿੱਛੇ ਮਰ ਗਏ ਲੋਕੀ। ਤੁਹਾਨੂੰ ਸਿੱਧੀ ਗੱਲ ਦੱਸਾਂ ਤੇ ਕਿਸੇ ਨੂੰ ਗਿਆਰਾਂ ਰੁਪਈਆ ਨਹੀਂ ਮਿਲੇ, ਗਿਆਰਾਂ ਸੌ ਵੀ ਕਿੱਥੇ ਗਿਆ। ਇੱਕ ਜਾਣ ਲੱਗਿਆ ਸਰਕਾਰ ਦੇ ਗੱਲ, ਅਗਲੀ ਆਉਣ ਵਾਲੀ ਸਰਕਾਰ ਦੇ ਗੱਲ ਪੰਜਾਲੀ ਪਾਣੀ ਆਣਾ ਬਸ
ਨਹੀਂ ਉਹ ਸਾਰਾ ਉਹਦੇ ਨਾਲ ਸਾਨੂੰ ਫਾਇਦਾ ਹੋ ਜਾਏਗਾ।
ਬਸ, ਕੋਈ ਫਾਇਦਾ ਨਹੀਂ ਹੋਣਾ, ਕੀ ਪਤਾ ਦੇਣਾ ਕਿਸੇ ਨੇ ਕਿ ਨਹੀਂ ਦੇਣਾ। ਐਵੇਂ ਗਲਤ ਗੱਲਾਂ ਨੇ ਇਹ। ਇੱਕ ਬਿਜਲੀ ਮਾਫ ਕੀਤੀ ਇਹਨਾਂ ਨੇ, ਜਿਹੜਾ ਇਹਨਾਂ ਕੰਮ ਕੀਤਾ ਉਹ ਅਸੀਂ ਤੁਹਾਨੂੰ ਦੱਸ ਦਿੰਦੇ, ਬਸ ਇਹ ਕੰਮ ਕੀਤਾ ਜੀ ਇਹਨਾਂ ਨੇ, ਇਹੋ ਇਹੋ ਕੀਤਾ ਜਿਹੜਾ ਕੀਤਾ ਉਹ ਸਹੀ ਆ।
ਹਾਂ, ਇਹ ਕੀਤਾ ਬੇ ਬੇਲੀ ਵਾਲਾ ਕੀਤਾ ਨਾ, ਬਾਕੀ ਗੱਲੋਂ ਫੇਲ ਹੋਏ ਆ।
ਹਾਂ ਬਿਲਕੁਲ ਬਿਲਕੁਲ, ਐਂਡ ਹੋ ਗਿਆ ਇਹਨਾਂ ਦਾ, ਖਤਮ ਹੋ ਗਿਆ ਲਿਖਿਆ ਇਹਨਾਂ ਦਾ।
ਹੁਣ ਨਹੀਂ ਹੁਣ ਨਹੀਂ ਬਣਾਉਂਦੇ, ਭੁਲੇਖਾ ਖਾ ਗਏ।
ਹਰ ਦੇਖੋ ਖਾ ਗਏ ਖਾ ਗਏ ਬਿਲਕੁਲ
ਹੈਂ, ਹੁਣ ਬਾਦਲ
ਬਿਲਕੁਲ।
ਲੋਕੀ ਦੁਖੀ ਵੀ ਬੜੇ ਆ, ਕਹਿੰਦੇ ਨਹੀਂ
ਇੱਕ ਭਾ ਹਰਿਆ ਬੰਦਾ ਦੇ ਰਿਹਾ ਸਭ ਕੁਝ ਤੇ ਜਿੱਤੇ ਦੇ ਲਾਗੇ ਨਹੀਂ ਆਉਣ ਦੇ। ਉਹ ਕਿਹੜਾ ਖੜਾ ਸੀ, ਚਾਹੇ ਉਹ ਬਣਿਆ ਸੀ
ਹਰਾ ਕੌਣ ਦੇਣ ਡਿਆ।
ਹਰਿਆ। ਮੈਂ ਕਿਹਾ ਬੰਦਾ ਅੰਨੀ ਸਹੂਲਤ ਦੇ ਰਿਹਾ, ਤੇ ਨਾ ਕਾਂਗਰਸ ਨੇ ਕੁਛ ਦਿੱਤਾ ਤੇ ਨਾ ਝਾੜੂ ਵਾਲਿਆਂ ਨੇ ਦਿੱਤਾ।
ਮੈਂ ਸਮਝਿਆ ਨਹੀਂ ਹਰਿਆ ਕਿਹੜਾ।
ਉਹ ਬਾਦਲ ਪਹਿਲਾਂ ਉਹਦਾ ਮੁੰਡਾ ਹਰਿਆ ਹੀ ਆ ਵਿਚਾਰਾ ਸੁਖਬੀਰ, ਆਹੋ ਕੋਈ ਜਿੱਤਿਆ ਥੋੜ੍ਹੀ ਉਹ, ਜਿੱਤੀ ਸਿਰਫ ਉਹਦੀ ਜਨਾਨੀ ਆ।
ਅੱਛਾ ਸੁਖਬੀਰ। ਤੇ ਤੇ ਦਿੱਤਾ ਤੁਹਾਨੂੰ ਇੱਥੇ ਕੀ ਦਿੱਤਾ ਉਹਨੇ?
ਇੱਥੇ ਉਹਨੇ ਕੁਛ ਨਹੀਂ ਦਿੱਤਾ। ਦੇਖੋ ਕਹਿੰਦੇ ਸਾਨੂੰ ਬਣਾਓ ਤੇ ਦਿਆਂਗੇ, ਤੇ ਲੋਕਾਂ ਬਣਾ ਵੀ ਦੇਣਾ
ਬਣਾ ਦੇਣਾ
ਪੱਕਾ।
ਸੀਟ ਤੇ ਉਹਨਾਂ ਕੋਲ ਇੱਕ ਵੀ ਨਹੀਂ ਪੰਜਾਬ 'ਚ।
ਉਹ ਚਲੋ ਲੱਗ ਜੇਗਾ ਪਤਾ ਜਦੋਂ ਪੈਣਗੀਆਂ, ਡੇਢ ਸਾਲ ਇਹਨਾਂ ਦਾ ਪਿਆ, ਠੀਕ ਹੈ ਨੀ।
ਹਾਂ, ਪੈਣਗੇ ਪਟਾਕੇ।
ਦੇਖੋ ਸਾਰੀ ਦੁਨੀਆ ਦੇਖਣਾ, ਜਦੋਂ ਇਹਨਾਂ ਦੇ ਪਏ ਤਾਂ ਉਹਨਾਂ ਦੇ ਪੈ ਹੀ ਜਾਣੇ।
ਹਾਂ,
ਜਦੋਂ ਇਹਨਾਂ ਦੇ ਬਣ ਗਏ ਤਾਂ ਉਹ ਉਦੋਂ ਵੀ ਲੋਕੀ ਬੜੇ ਖੁਸ਼, ਤੇ ਜਦੋਂ ਇਹ ਬਣ ਜਾਣਗੇ ਉਦੋਂ ਵੀ ਪਤਾ ਲੱਗ ਜਾਏਗਾ। ਇਹ ਤਾਂ ਵੋਟ 'ਤੇ ਡਿਪੈਂਡ ਹੈ।
ਤਾਂ ਕੋਈ ਲੀਡਰ ਆਇਆ ਤੁਹਾਡੇ ਕੋਲ ਇੱਥੇ?
ਇੱਥੇ ਕੋਈ ਲੀਡਰ ਸ਼ੀਡਰ ਨਹੀਂ ਆ। ਕੱਲ੍ਹ ਇੱਕ ਪਟਵਾਰੀ ਆਇਆ ਸੀ, ਉਹ ਘਰਾਂ ਦੀ ਹਾਲਾਤ ਦੇਖ ਕੇ ਦੇਖ ਕੇ ਚੱਲ ਗਏ ਨਾ, ਲਿਖ ਲਿਖ ਕੇ ਮਾੜਾ ਮੋਟਾ, ਅੱਗੇ ਕੀ ਪਤਾ ਕੀ ਦੇਣਾ ਤੇ ਕੀ ਲੈਣਾ।
ਨੁਕਸਾਨ ਵਾਕਿਆ ਲੋਕਾਂ ਦਾ ਹੋਇਆ, ਇਹਦੇ ਵਿੱਚ ਕੋਈ ਉਹ ਨਹੀਂ ਹੈ, ਦੋ ਰਾਏ ਨਹੀਂ ਹੈ।
ਨਾ ਕਿਤੇ ਦਾਣਾ ਡਰਮ ਡਰਮ ਸਾਰੇ ਪਾੜ ਗਏ ਨੇ
ਨੁਕਸਾਨ ਜ਼ਰੂਰ ਹੋਇਆ ਦਾਣੇ ਦਾ, ਫੱਕੇ ਦਾ, ਸਮਾਨ ਦਾ, ਹਾਂ ਬਿਸਤਰਿਆਂ ਦਾ, ਹਰ ਪੱਖੋਂ ਨੁਕਸਾਨ ਹੋਇਆ।
ਬਿਸਤਰਿਆਂ ਦਾ।
ਪਰ ਦੂਜੇ ਬੰਨੇ ਜੇ ਵੇਖਿਆ ਜਾਵੇ, ਤੁਹਾਨੂੰ ਤਸਵੀਰਾਂ 'ਚ ਵਿਖਾਈਆਂ ਵੀ ਸਮਾਨ ਦਿੱਤਾ ਵੀ ਬਹੁਤ ਆ ਲੋਕਾਂ ਨੇ, ਘਰ ਵੀ ਬਹੁਤ ਭਰੇ ਆ। ਪਰ ਇੱਥੇ ਵੇਖਿਆ ਜਾਵੇ ਤੇ ਲੋਕੀ ਕਹਿੰਦੇ ਦਿੱਤਾ ਵੀ ਕੁਛ ਨਹੀਂ, ਕਈਆਂ ਕੋਲ ਪਹੁੰਚਿਆ ਵੀ ਕੁਛ ਨਹੀਂ। ਅਜੇ ਤੱਕ ਕਈ ਉਡੀਕ 'ਚ ਨੇ ਵੀ ਕਿੱਥੇ ਨੇ ਉਹ ਭਾਂਡੇ ਤੇ ਕਿੱਥੇ ਨੇ ਗੱਦੇ ਤੇ ਕਿੱਥੇ ਆ ਬਿਸਤਰੇ।
ਕਿੱਥੇ ਨਾ ਮੰਜੇ।
ਤੇ ਉੱਥੇ ਤੁਹਾਨੂੰ ਮੈਂ ਤਸਵੀਰਾਂ 'ਚ ਵਿਖਾਇਆ ਤੇਰਾਂ ਤੇਰਾਂ ਕੰਬਲ, ਤੁਹਾਨੂੰ ਤਸਵੀਰਾਂ ਕਿ ਤੇਰਾਂ ਕੰਬਲ ਉਹਨਾਂ ਨੇ ਇੱਦਾਂ ਲਾਏ ਦੇ, ਇੱਕ ਇੱਕ ਦੋ ਤਿੰਨ ਇੱਦਾਂ ਕਰਕੇ।